ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲੋ ਵੀ ਕਿਸਾਨ ਭਰਾਵੋ, ਜਿਨ੍ਹਾਂ ਵੀਰਾਂ ਨੇ ਘਰਾਂ 'ਚ ਪਸ਼ੂ ਰੱਖੇ ਉਹਨਾਂ ਵਾਸਤੇ ਖੁਸ਼ੀ ਦੀ ਖਬਰ ਆ। ਤਾਂ ਹੁਣ ਪਸ਼ੂਆਂ ਦੇ ਉੱਪਰ ਜਿਹੜੀ ਲਿਮਟ ਸਕੀਮ ਹੈ ਦੁਬਾਰਾ ਸ਼ੁਰੂ ਹੋ ਚੁੱਕੀ ਆ। ਕਿੱਥੋਂ ਮਿਲੇਗੀ, ਕੀ ਕੀ ਸ਼ਰਤਾਂ ਰੱਖੀਆਂ ਗਈਆਂ, ਤਾਂ ਬਿਨਾਂ ਸਿਕਿਉਰਿਟੀ ਤੋਂ ਵੀ ਆਪਾਂ ਇਹ ਸਕੀਮ ਦਾ ਫਾਇਦਾ ਲੈ ਸਕਦੇ ਹਾਂ, ਕਿਉਂਕਿ ਅੱਗੇ ਆਪਾਂ ਨੂੰ ਜ਼ਮੀਨ ਵਗੈਰਾ ਦੇਣੀ ਪੈਂਦੀ ਸੀ ਯਾਨੀ ਕਿ ਸਿਕਿਉਰਿਟੀ ਵਜੋਂ। ਤਾਂ ਹੁਣ ਆਪਾਂ ਬਿਨਾਂ ਸਿਕਿਉਰਿਟੀ ਤੋਂ ਵੀ ਇਹਦੀ ਸਕੀਮ ਦਾ ਫਾਇਦਾ, ਲਿਮਟ ਸਕੀਮ ਦਾ ਫਾਇਦਾ ਲੈ ਸਕਦੇ ਹਾਂ, ਪਸ਼ੂਆਂ ਦੇ ਉੱਪਰ ਲਿਮਟ ਲੈ ਸਕਦੇ ਹਾਂ। ਅਤੇ ਇਸ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ, ਕੀ ਕੀ ਸ਼ਰਤਾਂ, ਕਿੱਥੋਂ ਆਪਾਂ ਨੂੰ ਲਿਮਟ ਮਿਲੂ, ਕਿੰਨੇ ਪਰਸੈਂਟ ਵਿਆਜ 'ਤੇ ਸਬਸਿਡੀ ਹੈ ਅਤੇ ਆਪਾਂ ਨੂੰ ਕਿੰਨੀ ਮਿਲੇਗੀ, ਤਾਂ ਇਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਅਤੇ ਜਿਹੜੇ ਆਪਣੇ ਭਰਾ ਚੈਨਲ 'ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ, ਤਾਂ ਕਿ ਖੇਤੀਬਾੜੀ ਦੇ ਨਾਲ ਰਿਲੇਟਡ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪੁੱਜਦੀਆਂ ਰਹਿਣ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਕਿਸੇ ਗਰੀਬ ਮਾਤੜ ਕਿਸਾਨ ਦਾ ਵੀ ਇਸ ਸਕੀਮ ਨਾਲ ਫਾਇਦਾ ਹੋਵੇ, ਕਿਉਂਕਿ ਬਿਨਾਂ ਸਿਕਿਉਰਿਟੀ ਤੋਂ ਸਕੀਮ ਦਾ ਫਾਇਦਾ ਉਹ ਵੀ ਲੈ ਸਕਦਾ। ਤਾਂ ਪਹਿਲੇ ਨੰਬਰ 'ਤੇ ਇਹਦੇ ਵਿੱਚ ਕੀ ਕੀ ਸ਼ਰਤਾਂ ਰੱਖੀਆਂ ਜਿਹੜੀ ਆਪਣੀ ਇਹ ਪਸ਼ੂਆਂ ਵਾਸਤੇ ਲਿਮਟ ਸਕੀਮ ਸ਼ੁਰੂ ਹੋਈ ਆ। ਤਾਂ ਇਹਦੇ ਵਿੱਚ ਕਿਸਾਨ ਵੀਰੋ, ਤੁਹਾਡੇ ਕੋਲ ਘੱਟੋ ਘੱਟ ਤੁਹਾਡੇ ਕੋਲ ਦੋ ਪਸ਼ੂ ਹੋਣੇ ਜ਼ਰੂਰੀ ਆ। ਅਤੇ ਦੂਜੇ ਨੰਬਰ 'ਤੇ ਜਿਹੜੀ ਸ਼ਰਤ ਹੈ ਕਿ ਤੁਹਾਡੇ ਕੋਲ ਇੱਕ ਸ਼ੈੱਡ ਆ ਜਾਂ ਫਿਰ ਕੋਈ ਛੱਤ ਵਗੈਰਾ ਹੋਣੀ ਚਾਹੀਦੀ ਜਿੱਥੇ ਤੁਸੀਂ ਪਸ਼ੂ ਬੰਨ੍ਹਦੇ ਜੇ, ਉਹ ਪ੍ਰੋਪਰ ਤੁਹਾਡੇ ਦੇਖੀ ਜਾਊਗੀ। ਤਾਂ ਦੋ ਸ਼ਰਤਾਂ ਇਹ। ਤੀਜੀ ਸ਼ਰਤ ਹੈ ਕਿ ਤੁਸੀਂ ਕਿਸੇ ਬੈਂਕ ਦੇ ਡਿਫਾਲਟਰ ਨਹੀਂ ਹੋਣੇ ਚਾਹੀਦੇ ਅਤੇ ਤੁਹਾਡੇ ਕੋਲ ਜਿਹੜਾ ਪਸ਼ੂਆਂ ਦਾ ਸਿਹਤ ਦਾ ਸਰਟੀਫਿਕੇਟ ਬਣਿਆ ਹੋਣਾ ਚਾਹੀਦਾ। ਜਿਹੜਾ ਪਸ਼ੂ ਹੈਲਥ ਸਰਟੀਫਿਕੇਟ ਹੁੰਦਾ, ਉਹ ਆਪਣੇ ਲਾਗੇ ਨੇੜੇ ਦੇ ਪਸ਼ੂ ਹਸਪਤਾਲ 'ਚੋਂ ਬਣ ਜਾਂਦਾ, ਤੁਸੀਂ ਉੱਥੋਂ ਬਣਵਾ ਸਕਦੇ ਜੇ ਅਤੇ ਇਸ ਲਿਮਟ ਸਕੀਮ ਦਾ ਫਾਇਦਾ ਲੈ ਸਕਦੇ ਜੇ। ਹੁਣ ਜੇ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਸਿਕਿਉਰਿਟੀ ਇਹਦੇ ਵਜੇ ਆਪਾਂ 1,60,000 ਰੁਪਏ ਦੀ ਲਿਮਟ ਲੈਂਦੇ ਹਾਂ, ਤਾਂ ਇਹਦੇ ਵਾਸਤੇ ਆਪਾਂ ਨੂੰ ਕੋਈ ਸਿਕਿਉਰਿਟੀ ਦੇਣ ਦੀ ਲੋੜ ਨਹੀਂ ਪੈਂਦੀ। ਇਹਦੇ ਵਾਸਤੇ ਤੁਸੀਂ ਆਧਾਰ ਕਾਰਡ 'ਤੇ ਤੁਹਾਡਾ ਪੈਨ ਕਾਰਡ ਲੱਗੂਗਾ, ਤਾਂ ਉਹਦੇ 'ਤੇ ਤੁਹਾਨੂੰ ਇਹਦੇ ਬਿਨਾਂ ਸਿਕਿਉਰਿਟੀ ਤੋਂ ਤੁਹਾਨੂੰ 1,60,000 ਰੁਪਏ ਦਾ ਤੁਹਾਨੂੰ ਯਾਨੀ ਕਿ ਲਿਮਟ ਤੁਹਾਡੀ ਹੋ ਜਾਊਗੀ। ਜੇਕਰ ਤੁਸੀਂ ਇਸ ਤੋਂ ਵੱਧ ਲਿਮਟ ਲੈਣੀ ਤਾਂ ਉਹਦੇ ਵਾਸਤੇ ਤੁਹਾਨੂੰ ਜਿੱਦਾਂ ਆਪਣੀ ਜ਼ਮੀਨ ਦੀ, ਪ੍ਰੋਪਰਟੀ ਦੀ ਕਿਸੇ ਪ੍ਰਕਾਰ ਦੀ ਆਪਾਂ ਨੂੰ ਯਾਨੀ ਕਿ ਫਰਦ ਵਗੈਰਾ ਜਾਂ ਫਿਰ ਆਪਾਂ ਨੂੰ ਉਹਦੇ ਨੰਬਰ ਦੇਣੇ ਪੈਂਦੇ ਜ਼ਮੀਨ ਦੇ। ਜਿੱਦਾਂ ਆਪਾਂ KCC ਵਾਲੀ ਕਿਸਾਨ ਕ੍ਰੈਡਿਟ ਕਾਰਡ ਵਾਲੀ ਲਿਮਟ ਲੈਂਦੇ ਹਾਂ ਆਮ ਹੀ, ਉੱਦਾਂ ਫਿਰ ਆਪਣੀ ਸਿਕਿਉਰਿਟੀ ਦੇਣੀ ਪੈਂਦੀ ਆ। ਅਤੇ ਜੇਕਰ ਤੁਸੀਂ 1,60,000 ਰੁਪਏ ਲੈਂਦੇ ਤਾਂ ਤੁਹਾਨੂੰ ਬਿਨਾਂ ਸਿਕਿਉਰਿਟੀ ਤੋਂ ਇਹ ਰਕਮ ਮਿਲ ਜੂਗੀ। ਤਾਂ ਇਹਦੇ 'ਤੇ ਹੁਣ ਆਪਾਂ ਗੱਲ ਕਰਦੇ ਕਿ ਵਿਆਜ ਕਿੰਨਾ ਲੱਗੂਗਾ। ਅਤੇ ਵੈਸੇ ਵਿਆਜ ਇਹਦਾ 7% ਹੈਗਾ। ਜੇਕਰ ਆਪਾਂ 3 ਲੱਖ ਤੋਂ ਥੱਲੇ ਥੱਲੇ ਇਹ ਰਕਮ ਲੈਂਦੇ ਤਾਂ 7% ਵਿਆਜ ਲੱਗੂ। ਜਿੱਦਾਂ ਆਪਾਂ ਨੂੰ ਲਿਮਟਾਂ ਜਿਹੜੀ ਆਪਾਂ ਕ੍ਰੈਡਿਟ ਕਾਰਡ ਵਾਲੀ ਲਿਮਟ ਲੈਂਦੇ ਹਾਂ, ਉਸੇ ਹਿਸਾਬ ਨਾਲ ਆਪਾਂ ਨੂੰ ਵਿਆਜ ਲੱਗੂਗਾ 7%। ਅਤੇ ਇਹਦੇ 'ਤੇ 3% ਜਿਹੜੀ ਸਰਕਾਰ ਨੇ ਆਪਾਂ ਨੂੰ ਸਬਸਿਡੀ ਆ, 3% ਜਿਹੜਾ ਵਿਆਜ 'ਤੇ ਸਭ ਵਿਆਜ ਹੈ ਉਹ ਸਰਕਾਰ ਭਰੂਗੀ, ਯਾਨੀ ਕਿ ਆਪਾਂ 4% ਦੇ ਵਿਆਜ ਦੇਣਾ। ਤਾਂ ਇਹ ਸਕੀਮ ਜਿਹੜੀ ਆ ਸਾਰੀਆਂ ਸਰਕਾਰੀ ਬੈਂਕਾਂ ਸ਼ੁਰੂ ਇਸ ਟਾਈਮ ਚੱਲ ਰਹੀ, ਸ਼ੁਰੂ ਹੋ ਚੁੱਕੀ ਆ। ਤੁਸੀਂ ਕਿਸੇ ਵੀ ਸਰਕਾਰੀ ਬੈਂਕ ਜਿੱਥੇ ਤੁਹਾਡਾ ਖਾਤਾ, ਤੁਸੀਂ ਉੱਥੇ ਜਾ ਕੇ ਮੈਨੇਜਰ ਨਾਲ ਗੱਲ ਕਰਕੇ ਇਸ ਸਕੀਮ ਦਾ ਲਾਭ ਲੈ ਸਕਦੇ ਜੇ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਪਣੇ ਹੋਰ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਉਹ ਵੀ ਇਸ ਸਕੀਮ ਦਾ ਲਾਭ ਲੈ ਸਕਣ। ਧੰਨਵਾਦ।